ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦੀ ਲਿਖੀ ਹੋਈ ਇੱਕ ਦਿਲਚਸਪ ਕਹਾਣੀ ਪੁਰਾਣੀ ਜਲੂਣ। ਹਰੀਸ਼ ਦਾ ਚਿੱਤ ਅੱਜ ਡਿਗੂ ਡਿਗੂ ਕਰਦਾ ਸੀ। ਉਹ ਪਲੇ ਪਲੇ ਅਗਵਾੜੀਆਂ ਭੰਨਦਾ ਤੇ ਪਲੇ ਪਲੇ ਉਸ ਨੂੰ ਉਬਾਸੀਆਂ ਆਉਂਦੀਆਂ। ਉਹ ਦਫ਼ਤਰ ਵਿੱਚ ਟਿਕ ਕੇ ਨਹੀਂ ਸੀ ਬੈਠ ਸਕਦਾ। ਬਾਹਰ ਜਮਾਤਾਂ ਵੱਲ ਗੇੜਾ ਮਾਰਦਾ ਤੇ ਫੇਰ ਦਫ਼ਤਰ ਵਿੱਚ ਕੁਰਸੀ ਤੇ ਆ ਕੇ ਢੇਰੀ ਹੋ ਜਾਂਦਾ। ਅੱਜ ਉਹਦਾ ਕਾਲਜਾ ਜਿਵੇਂ ਧਰਤੀ ਤੇ ਡਿੱਗਣ ਨੂੰ ਕਹਿੰਦਾ ਸੀ ਤੇ ਉਸ ਨੂੰ ਮਸਾਂ-ਮਸਾਂ ਘੁੱਟ ਕੇ ਉਸਨੇ ਆਪਣੇ ਹੱਥਾਂ ਵਿੱਚ ਰੱਖਿਆ ਹੋਇਆ ਸੀ। ਅੱਜ ਤੜਕੇ ਜਦ ਉਹ ਘਰੋਂ ਆਇਆ ਸੀ, ਉਦੋਂ ਤੋਂ ਹੀ ਉਸਦਾ ਮਨ ਉਦਾਸ ਸੀ। ਤੜਕੇ ਤੜਕੇ ਸਕੂਲ ਨੂੰ ਜਾਣ ਤੋਂ ਪਹਿਲਾਂ ਇੱਕ ਜ਼ਰੂਰੀ ਕਾਗਜ਼ ਉਸ ਨੂੰ ਲੱਭਦਾ ਨਹੀਂ ਸੀ। ਉਸਨੇ ਆਪਣੇ ਸਾਰੇ ਟਰੰਕ, ਦੋਵੇਂ ਤਿੰਨੇ ਅਟੈਚੀ, ਅਲਮਾਰੀਆਂ ਤੇ ਛਿੱਕੂ ਪੱਤ-ਪੱਤ ਕਰਕੇ ਦੇਖ ਲਏ ਸਨ, ਪਰ ਕਾਗਜ਼ ਨਹੀਂ ਸੀ ਮਿਲਿਆ। ਉਸਨੇ ਆਪਣੀਆਂ ਪੁਰਾਣੀਆਂ ਡਾਇਰੀਆਂ ਫਰੋਲ ਕੇ ਦੇਖੀਆਂ ਤੇ ਫੇਰ ਐਵੇਂ ਹੀ ਕਈ-ਕਈ ਸਾਲ ਪੁਰਾਣੀਆਂ ਗੱਲਾਂ ਡਾਇਰੀਆਂ ਵਿੱਚੋਂ ਪੜ੍ਹ-ਪੜ੍ਹ ਕੇ ਪਰਚਦਾ ਰਿਹਾ। ਇੱਕ ਡਾਇਰੀ ਵਿੱਚੋਂ ਉਸ ਨੂੰ ਇੱਕ ਛੋਟੀ ਜਿਹੀ ਤਸਵੀਰ ਲੱਭ ਪਈ। ਉਹ ਤਸਵੀਰ ਲਖਵੀਰ ਦੀ ਸੀ। ਤੀਹ ਸਾਲ ਹੋਏ ਇੱਕ ਪਿੰਡੋਂ ਉਸ ਦੀ ਬਦਲੀ ਹੋਈ ਸੀ। ਬਦਲੀ ਹੋਈ ਕਾਹਨੂੰ, ਉਸਨੇ ਆਪ ਹੀ ਕਰਵਾ ਲਈ ਸੀ। ਉਸ ਪਿੰਡ ਵਿੱਚ ਉਸ ਦੀ ਚਰਚਾ ਬੜੀ ਹੋ ਗਈ। ਲੋਕ ਕਹਿੰਦੇ ਸਨ, ਇਹ ਮਾਸਟਰ ਹੁਣ ਇੱਥੋਂ ਆਪ ਹੀ ਨਹੀਂ ਜਾਂਦਾ, ਇਹਦੀ ਲੋਥ ਜਾਊ। ਉਸ ਪਿੰਡ ਉਸ ਦੇ ਗੁਆਂਢ ਵਿੱਚ ਹੀ ਲਖਵੀਰ ਇੱਕ ਕੁੜੀ ਸੀ। ਬਣਦਾ ਤਣਦਾ ਕੱਦ, ਭਰਵਾਂ ਸਰੀਰ, ਹੱਥ ਲਾਏ ਤੋਂ ਮੈਲਾ ਹੁੰਦਾ, ਗੋਰਾ ਚਿੱਟਾ ਤੇ ਮੁਲਾਇਮ ਪਿੰਡਾ ਤੇ ਦਿਲ ਨੂੰ ਕੀਲ ਲੈਣ ਵਾਲੀਆਂ ਮੋਟੀਆਂ-ਮੋਟੀਆਂ ਅੱਖਾਂ ਦੀ ਖਿੱਚ। ਹਰੀਸ਼ ਨੇ ਪਹਿਲੇ ਦਿਨ ਹੀ ਜਦੋਂ ਕੁੜੀ ਦੇਖੀ ਸੀ ਤਾਂ ਥਾਈਂ ਹੀ ਢੇਰੀ ਹੋ ਗਿਆ ਸੀ। ਉਹ ਤਿੰਨ ਵਾਰੀ ਦਸਵੀਂ ਵਿੱਚੋਂ ਫੇਲ ਹੋ ਚੁੱਕੀ ਸੀ ਤੇ ਫੇਰ ਉਹਦੇ ਘਰਦਿਆਂ ਨੇ ਸਮਝ ਲਿਆ ਸੀ, ਕੁੜੀ ਦੇ ਚਾਲੇ ਕਸੂਤੇ ਨੇ, ਇਹਨੂੰ ਫਟਾਫਟ ਵਿਆਹ ਦਈਏ ਤਾਂ ਠੀਕ ਹੈ। ਲਖਵੀਰ ਦਾ ਪਤੀ ਫੌਜ ਵਿੱਚ ਭਰਤੀ ਇੱਕ ਮਲੂਕ ਜਿਹਾ ਵੀਹ ਸਾਲਾ ਗੱਭਰੂ ਸੀ। ਹਰੀਸ਼ ਜਦੋਂ ਪਿੰਡ ਹੁੰਦਾ ਸੀ, ਕੇਵਲ ਦਸਵੀਂ ਪਾਸ ਸੀ। ਫੇਰ ਕਈ ਸਾਲਾਂ ਵਿੱਚ ਮਰਦੇ ਪੈਂਦੇ ਨੇ ਉਸਨੇ ਬੀਏ ਕਰ ਲਈ ਸੀ। ਫਿਰ ਔਖੇ ਸੁਖਾਲੇ ਨੇ ਬੀਟੀ ਵੀ ਕਰ ਲਈ ਤੇ ਐਮਏ ਵੀ। ਹੁਣ ਉਹ ਇਸ ਪਿੰਡ ਹਾਇਰ ਸੈਕੰਡਰੀ ਸਕੂਲ ਦਾ ਪ੍ਰਿੰਸੀਪਲ ਲੱਗਿਆ ਹੋਇਆ ਸੀ। ਪ੍ਰਿੰਸੀਪਲ ਲੱਗੇ ਨੂੰ ਉਸਨੂੰ ਦੋ ਸਾਲ ਹੀ ਹੋਏ ਸਨ। ਉਸ ਦਾ ਇੱਕ ਮੁੰਡਾ ਡਾਕਟਰੀ ਦੀ ਪੜ੍ਹਾਈ ਕਰਦਾ ਸੀ ਤੇ ਇੱਕ ਇੱਥੋਂ ਉਸ ਦੇ ਕੋਲ ਹੀ ਦਸਵੀਂ ਵਿੱਚ ਪੜ੍ਹਦਾ ਸੀ।
ਇੱਕੋ ਇੱਕ ਵੱਡੀ ਕੁੜੀ ਬੀ ਏ ਕਰ ਗਈ ਸੀ ਤੇ ਵਿਆਹ ਦਿੱਤੀ ਸੀ। ਹਾਂ, ਹਰੀਸ਼ ਅੱਜ ਤੜਕੇ ਤੋਂ ਹੀ ਜਦੋਂ ਤੋਂ ਘਰੋਂ ਆਇਆ ਸੀ, ਬਹੁਤ ਉਦਾਸ ਸੀ। ਗਰਮੀ ਮੁੱਕ ਰਹੀ ਸੀ ਤੇ ਸਿਆਲ ਸ਼ੁਰੂ ਹੋਣ ਵਾਲਾ ਸੀ। ਸਕੂਲ ਵਿੱਚ ਪੜ੍ਹਾਈ ਦਾ ਪੂਰਾ ਜ਼ੋਰ ਸੀ। ਕੋਈ ਮਾਸਟਰ ਆਪਣੀ ਜਮਾਤ ਵਿਹਲੀ ਨਹੀਂ ਸੀ ਛੱਡਦਾ। ਸਭ ਆਪੋ ਆਪਣੇ ਕੰਮਾਂ ਵਿੱਚ ਰੁੱਝੇ ਹੋਏ ਸਨ। ਅੱਠਵੀਂ ਦੇ ਇਮਤਿਹਾਨ ਦੇ ਦਾਖਲੇ ਜਾ ਰਹੇ ਸਨ। ਹਰੀਸ਼ ਦਫ਼ਤਰ ਵਿੱਚ ਬੈਠਾ ਪੂਰਾ ਦੁਖੀ ਸੀ। ਬਿੰਦੇ ਬਿੰਦੇ ਆਪਣੀ ਜੇਬ ਵਿੱਚੋਂ ਉਹ ਬਟੂਆ ਕੱਢਦਾ ਤੇ ਉਸ ਵਿੱਚ ਲੁਕੋ ਕੇ ਪਾਈ ਲਖਵੀਰ ਦੀ ਤਸਵੀਰ ਦੇਖ ਲੈਂਦਾ। ਤੇਰੀ ਮੁਹੱਬਤ ਹਵਸ ਤੋਂ ਸ਼ੁਰੂ ਹੋਈ ਹੈ, ਮੈਨੂੰ ਲੱਗਦਾ ਇਹ ਨਿਭਣੀ ਨਹੀਂ, ਇੱਕ ਦਿਨ ਉਸਨੇ ਲਖਵੀਰ ਨੂੰ ਕਿਹਾ ਸੀ। ਮੁਹੱਬਤ ਦਾ ਤੇ ਹਵਸ ਦਾ ਤਾਂ ਮੈਨੂੰ ਪਤਾ ਨਹੀਂ, ਮੇਰੇ ਅੰਗ ਅੰਗ ਵਿੱਚ ਜਿਹੜੀ ਤੈਂ ਇੱਕ ਅਪਣੱਤ ਜਿਹੀ ਧੜਕਾ ਦਿੱਤੀ ਹੈ, ਉਹ ਮੈਥੋਂ ਸਾਰੀ ਉਮਰ ਨਹੀਂ ਭੁੱਲਣੀ, ਲਖਵੀਰ ਨੇ ਜਵਾਬ ਦਿੱਤਾ ਸੀ। ਅੱਜ ਉਹੀ ਅਪਣੱਤ ਜਿਹੜੀ ਉਸਨੇ ਲਖਵੀਰ ਨੂੰ ਕਦੇ ਦਿੱਤੀ ਸੀ, ਉਸਦੇ ਆਪਣੇ ਅੰਗਾਂ ਵਿੱਚ ਧੜਕਣ ਲੱਗ ਪਈ ਸੀ। ਵੱਡੇ ਵੱਡੇ ਧੀਆਂ ਪੁੱਤਾਂ ਨੂੰ ਦੇਖ ਕੇ, ਅੱਧੇ ਧੌਲਿਆਂ ਵਾਲੇ ਆਪਣੇ ਸਿਰ ਤੇ ਹੱਥ ਫੇਰ ਕੇ ਤੇ ਇਸ ਪਿੰਡ ਵਿੱਚ ਆਪਣੇ ਸਾਊ ਵਿਹਾਰ ਨੂੰ ਜਾਣ ਕੇ ਉਸ ਨੂੰ ਨਮੋਸ਼ੀ ਜਿਹੀ ਵੀ ਆਉਂਦੀ ਕਿ ਪੁਰਾਣੀ ਜਲੂਣ ਮੈਂ ਕਿੱਥੋਂ ਆਪਣੀ ਹਿੱਕ ਵਿੱਚ ਸੁਲਗਾ ਲਈ ਹੈ। ਲੱਖ ਯਤਨ ਦੇ ਬਾਅਦ ਵੀ ਪਰ ਲਖਵੀਰ ਦਾ ਨਿੱਖਰਵਾਂ ਮੂੰਹ ਉਸ ਦੇ ਜ਼ਿਹਨ ਵਿੱਚ ਆ ਬਹਿੰਦਾ। ਇਹ ਵਿਆਹ ਤੇ ਵਿਆਹਾਂ ਵਿੱਚੋਂ ਜੰਮੇ ਇਹ ਮੁੰਡੇ ਕੁੜੀਆਂ ਤਾਂ ਐਵੇਂ ਸਮਾਜਿਕ ਬੰਧਨ ਤੇ ਦਿਖਾਵਾ ਹਨ। ਉਸ ਦੇ ਦਿਮਾਗ ਵਿੱਚੋਂ ਤੂਫਾਨ ਖੜ੍ਹਾ ਹੋ ਗਿਆ। ਸਮਾਜ ਨੂੰ ਲੋਹੇ ਦੀਆਂ ਕੰਧਾਂ ਵਾਲੇ ਘਰ ਵਿੱਚ ਕੈਦ ਕਰਕੇ ਤੇ ਸੂਰਜ ਨੂੰ ਡੂੰਘੇ ਟੋਏ ਵਿੱਚ ਦੱਬ ਕੇ ਜਿਹੜੀ ਖੁੱਲ੍ਹ ਕਿਸੇ ਕੁੜੀ ਨਾਲ ਮਾਣੀ ਹੋਵੇ, ਉਸ ਤੋਂ ਵੱਡਾ ਤੇ ਗੰਢਵਾਂ ਗੁੰਦਵਾਂ ਰਿਸ਼ਤਾ ਕਿਸੇ ਤੀਵੀਂ ਨਾਲ ਧਰਤੀ ਦੀ ਕੁੰਡ ਤੇ ਹੋਰ ਕੋਈ ਨਹੀਂ। ਉਸ ਦਾ ਧਿਆਨ ਬੈਠੇ ਬੈਠੇ ਦਾ ਦਫ਼ਤਰ ਦੀਆਂ ਉੱਚੀਆਂ ਉੱਚੀਆਂ ਕੰਧਾਂ ਨਾਲ ਲਟਕਦੀਆਂ ਸੈਨਿਕ ਸ਼ਹੀਦਾਂ ਦੀਆਂ ਤਸਵੀਰਾਂ ਵੱਲ ਚਲਾ ਗਿਆ। ਅੱਜ ਉਸਨੇ ਮੂੰਹ ਦੀ ਹਜਾਮਤ ਵੀ ਨਹੀਂ ਸੀ ਕੀਤੀ। ਉਸਨੇ ਆਪਣੇ ਚਿਹਰੇ ਤੇ ਹੱਥ ਫੇਰਿਆ। ਦਾੜ੍ਹੀ ਦੇ ਕਰਚੇ ਰੜਕਦੇ ਉਸ ਨੂੰ ਇਉਂ ਲੱਗੇ ਜਿਵੇਂ ਉਸਦੇ ਦਿਮਾਗ ਵਿੱਚ ਕਈ ਯਾਦਾਂ ਰੜਕਦੀਆਂ ਹੋਣ ਤੇ ਉਸ ਦਾ ਮਨ ਛਿੱਲਿਆ ਜਾ ਰਿਹਾ ਹੋਵੇ। ਫਿਰ ਉਸ ਨੂੰ ਯਾਦ ਆਇਆ ਕਿ ਲਖਵੀਰ ਵੀ ਇੱਕ ਫੌਜੀ ਨਾਲ ਵਿਆਹੀ ਗਈ ਸੀ। ਉਸ ਦੇ ਵਿਆਹ ਤੋਂ ਪਿੱਛੋਂ ਉਹ ਉਸ ਨੂੰ ਕਦੇ ਵੀ ਨਹੀਂ ਸੀ ਮਿਲੀ। ਪਤਾ ਨਹੀਂ ਉਹ ਹੁਣ ਕਿਹੋ ਜਿਹੀ ਹੋਵੇਗੀ। ਹੁਣ ਤਾਂ ਉਸ ਦੇ ਕਈ ਜਵਾਕ ਹੋ ਗਏ ਹੋਣਗੇ। ਉਸ ਦਾ ਫੌਜੀ ਹੁਣ ਤਾਂ ਕੋਈ ਤਰੱਕੀ ਕਰ ਗਿਆ ਹੋਵੇਗਾ, ਜਾਂ ਹੋ ਸਕਦਾ ਹੈ ਚੀਨ ਦੀ ਲੜਾਈ ਜਾਂ ਪਾਕਿਸਤਾਨ ਦੀ ਲੜਾਈ ਵਿੱਚ ਸ਼ਹੀਦ ਹੋ ਗਿਆ ਹੋਵੇ।
ਉਸ ਦੇ ਮਨ ਵਿੱਚ ਇਹ ਉਤਰਾਅ ਚੜ੍ਹਾਅ ਉੱਠ ਰਹੇ ਸਨ ਕਿ ਇੱਕ ਮਾਸਟਰ ਹਰਖਿਆ ਹੋਇਆ ਇੱਕ ਮੁੰਡੇ ਨੂੰ ਡੌਲਿਓਂ ਫੜੀ ਅੰਦਰ ਆਇਆ। ਕਹਿੰਦਾ, ਦੇਖੋ ਜੀ, ਸਾਰੇ ਮੁੰਡਿਆਂ ਦਾ ਦਾਖਲਾ ਆ ਗਿਆ, ਇਸ ਮੁੰਡੇ ਨੇ ਲਹੂ ਪੀ ਲਿਆ, ਦਾਖਲਾ ਹੀ ਲਿਆ ਕੇ ਨਹੀਂ ਦਿੰਦਾ। ਦੱਸੋ, ਆਹ ਤੁਹਾਡੇ ਸਾਹਮਣੇ ਖੜ੍ਹਾ। ਐਨੀ ਗੱਲ ਕਹਿ ਕੇ ਮਾਸਟਰ ਤਾਂ ਚਲਿਆ ਗਿਆ ਤੇ ਉਹ ਮੁੰਡਾ ਉੱਥੇ ਹੀ ਪ੍ਰਿੰਸੀਪਲ ਦੀ ਮੇਜ਼ ਕੋਲ ਖੜ੍ਹਾ ਰਿਹਾ। ਤੇਰਾ ਪਿਓ ਕੀ ਕੰਮ ਕਰਦਾ? ਪ੍ਰਿੰਸੀਪਲ ਨੇ ਪੁੱਛਿਆ। ਮੈਂ ਤਾਂ ਜੀ ਆਪਣੇ ਮਾਮੇ ਕੋਲ ਰਹਿਣਾ, ਮੇਰਾ ਮਾਮਾ ਇੱਥੇ ਪਟਵਾਰੀ ਹੈ, ਮੁੰਡੇ ਨੇ ਡਰ ਡਰ ਕੇ ਜਵਾਬ ਦਿੱਤਾ। ਫੀਸ ਤੇਰੀ ਫਿਰ ਬਾਰਾਂ ਰੁਪਈਏ ਕੌਣ ਦੇਊ? ਜਾ ਆਪਣੇ ਮਾਮੇ ਨੂੰ ਬੁਲਾ ਕੇ ਲਿਆ, ਉਸਨੇ ਝਿੜਕ ਕੇ ਕਿਹਾ। ਬਿੱਟੂ ਦਾ ਮਾਮਾ ਤਾਂ ਘਰ ਨਹੀਂ ਸੀ, ਬਿੱਟੂ ਦੀ ਮਾਂ ਆਈ ਹੋਈ ਸੀ। ਉਹ ਉਹਦੇ ਨਾਲ ਸਕੂਲ ਆ ਗਈ। ਦਫ਼ਤਰ ਵਿੱਚ ਜਦ ਉਹ ਆ ਕੇ ਵੜੀ, ਪ੍ਰਿੰਸੀਪਲ ਦੇ ਮੂੰਹ ਨੂੰ ਦੇਖ ਕੇ ਥਾਂ ਦੀ ਥਾਂ ਖੜੀ ਰਹਿ ਗਈ। ਇਹ ਬੰਦਾ ਸ਼ਾਇਦ ਉਸਨੇ ਕਦੇ ਦੇਖਿਆ ਸੀ। ਪ੍ਰਿੰਸੀਪਲ ਨੇ ਜਦ ਬਿੱਟੂ ਦੇ ਨਾਲ ਉਸ ਔਰਤ ਨੂੰ ਦੇਖਿਆ ਤਾਂ ਚੁੱਪ ਦਾ ਚੁੱਪ ਬੈਠਾ ਰਹਿ ਗਿਆ। ਇਹ ਔਰਤ ਸ਼ਾਇਦ ਉਸਨੇ ਕਦੇ ਦੇਖੀ ਸੀ। ਦਿਲ ਕਰੜਾ ਕਰਕੇ ਤੇ ਮੂੰਹ ਹੋਰ ਪਾਸੇ ਭੁਆ ਕੇ ਪ੍ਰਿੰਸੀਪਲ ਨੇ ਪੁੱਛਿਆ, ਇਹ ਤੁਹਾਡਾ ਲੜਕਾ ਹੈ ਜੀ? ਹਾਂਜੀ, ਵੀਰ ਜੀ ਤਹਿਸੀਲ ਗਏ ਹੋਏ ਨੇ, ਅੱਜ ਆ ਗਏ ਤਾਂ ਦਾਖਲਾ ਕੱਲ੍ਹ ਨੂੰ ਇਹ ਲੈ ਆਊ, ਬਿੱਟੂ ਦੇ ਮਾਂ ਨੇ ਨੀਵੀਂ ਪਾ ਕੇ ਬੇਝਿਜਕ ਆਖ ਦਿੱਤਾ। ਬਿੱਟੂ ਦੇ ਬਾਪੂ ਜੀ ਕੀ ਕੰਮ ਕਰਦੇ ਆ? ਜਿਵੇਂ ਉਸਦੇ ਅੰਦਰੋਂ ਸਵਾਲ ਉੱਠਿਆ ਹੋਵੇ। ਉਹ ਤਾਂ ਫੌਜ ਵਿੱਚ ਸੂਬੇਦਾਰ ਨੇ, ਐਸ ਮਹੀਨੇ ਉਹਨਾਂ ਦਾ ਮਨੀ ਆਰਡਰ ਹੀ ਨਹੀਂ ਆਇਆ, ਬਿੱਟੂ ਦੀ ਮਾਂ ਦੱਸ ਰਹੀ ਸੀ। ਪ੍ਰਿੰਸੀਪਲ ਨੇ ਬਿੱਟੂ ਨੂੰ ਜਮਾਤ ਵਿੱਚ ਭੇਜ ਦਿੱਤਾ ਤੇ ਉਸ ਦੀ ਮਾਂ ਨੂੰ ਕੁਰਸੀ ਤੇ ਬੈਠਣ ਲਈ ਆਖਿਆ। ਆਪ ਪ੍ਰਿੰਸੀਪਲ ਅੱਠਵੀਂ ਜਮਾਤ ਦੇ ਇੰਚਾਰਜ ਕੋਲ ਚਲਿਆ ਗਿਆ। ਉਸ ਨੂੰ ਆਪਣੀ ਜੇਬ ਵਿੱਚੋਂ ਬਾਰਾਂ ਰੁਪਈਏ ਦੇ ਕੇ ਕਿਹਾ, ਬਿੱਟੂ ਦੀ ਫੀਸ ਮਾਸਟਰ ਜੀ, ਉਹਦੀ ਮਾਂ ਇਹ ਲੈ ਆਈ ਹੈ। ਤੇ ਚਪੜਾਸੀ ਨੂੰ ਬੁਲਾ ਕੇ ਕਿਹਾ, ਦਫ਼ਤਰ ਵਿੱਚ ਜਿਹੜੀ ਮਾਈ ਬੈਠੀ ਹੈ ਉਸ ਨੂੰ ਕਹਿ ਦੇ, ਤੁਸੀਂ ਬੀਬੀ ਜੀ ਜਾਓ ਘਰ ਨੂੰ। ਤੇ ਆਪ ਪ੍ਰਿੰਸੀਪਲ ਦੂਰ ਗੇਂਦੇ ਦੇ ਫੁੱਲਾਂ ਦੀ ਕਤਾਰ ਦੇ ਓਹਲੇ ਕੁਰਸੀ ਢੁਹਾ ਕੇ ਜਾ ਬੈਠਾ। ਸਾਰੀ ਛੁੱਟੀ ਹੋਣ ਤੱਕ ਉੱਥੇ ਹੀ ਬੈਠਾ ਰਿਹਾ। ਚਪੜਾਸੀ ਨੇ ਇੱਕ ਦੋ ਵਾਰੀ ਕੋਲ ਜਾ ਕੇ ਦੇਖਿਆ, ਪ੍ਰਿੰਸੀਪਲ ਦੀਆਂ ਅੱਖਾਂ ਗਿੱਲੀਆਂ ਸਨ। ਮਾਸਟਰ ਜੇ ਕੋਈ ਉਹਦੇ ਕੋਲ ਕੋਈ ਗੱਲ ਪੁੱਛਣ ਜਾਂਦਾ ਤਾਂ ਪ੍ਰਿੰਸੀਪਲ ਦਾ ਸਵਾਰ ਕੇ ਮੂੰਹ ਨਹੀਂ ਸੀ ਖੁੱਲ੍ਹਦਾ। ਸਾਰਾ ਸਕੂਲ ਹੈਰਾਨ ਸੀ। ਖੁੱਦੋ ਵਾਂਗ ਤਪਦਾ, ਬੁੜਕਦਾ ਤੇ ਵੱਢੂ ਖਾਊਂ ਕਰਦਾ ਪ੍ਰਿੰਸੀਪਲ ਅੱਜ ਇੰਨਾ ਚੁੱਪ ਕਿਉਂ ਹੈ?
ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।